ਸੰਗਤ ਜੀ, ਵੀਡੀਓ ਦੇ ਪਹਿਲੇ ਭਾਗ ਵਿੱਚ ਦੇਖਿਆ ਸੀ ਕਿ ਗੁਰੂ ਸਾਹਿਬ ਜੀ ਨੂੰ ਚੜਾਵੇ ਵਜੋਂ ਕੁਝ ਪੈਸੇ ਅਤੇ ਗੁੜ ਇਕੱਠਾ ਕੀਤਾ ਗਿਆ। ਰਸਤੇ ਵਿੱਚ ਇੱਕ ਵਿਅਕਤੀ ਨੂੰ ਮਿਲੇ ਜੋ ਗੁਰੂ ਸਾਹਿਬ ਜੀ ਨੂੰ ਮਿਲ ਕੇ ਵਾਪਸ ਆ ਰਹੇ ਸਨ। ਉਹਨਾਂ ਨੇ ਉਸ ਨੂੰ ਪੁੱਛਿਆ ਕਿ ਗੁਰੂ ਜੀ ਉਹਨਾਂ ਦੇ ਦੁਰਵਿਹਾਰ ਲਈ ਉਹਨਾਂ ਨੂੰ ਛੁਟਕਾਰਾ ਦੇਣ ਲਈ ਕਿਹੜੀ ਭੇਟ ਸਵੀਕਾਰ ਕਰਦੇ ਹਨ? ਅੱਗੋਂ ਜਵਾਬ ਸੀ, ਕੋਈ ਨਹੀਂ। ਅਜਨਬੀ ਨੇ ਜਵਾਬ ਦਿੱਤਾ। ਉਹਨੇ ਦੱਸਿਆ ਕਿ ਗੁਰੂ ਜੀ ਦਿਆਲੂ ਹਨ, ਦੂਜਿਆਂ ਦੇ ਨੁਕਸ ਨੂੰ ਨਜ਼ਰ ਅੰਦਾਜ਼ ਕਰਦੇ ਹਨ। ਪਿੰਡ ਦੇ ਬਜ਼ੁਰਗ ਆਪਸ ਵਿੱਚ ਭੇਟਾ ਵੰਡ ਕੇ ਖਾਲੀ ਹੱਥ ਗੁਰੂ ਜੀ ਕੋਲ ਗਏ। ਗੁਰੂ ਜੀ ਨੇ ਉਹਨਾਂ ਨੂੰ ਪਿਛਲੇ ਆਚਰਣ ਤੋਂ ਬੇਪਰਵਾਹ ਹੋ ਕੇ ਉਹਨਾਂ ਨੂੰ ਨੇਕ ਜੀਵਨ ਦੇ ਮਾਰਗ ਤੇ ਚੱਲਣ ਦਾ ਉਪਦੇਸ਼ ਦਿੱਤਾ। ਪਿੰਡ ਵਾਸੀਆਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਪਿੰਡ ਪੰਧੇਰ ਵਿੱਚ ਜਿੱਥੇ ਗੁਰੂ ਜੀ ਰੁਕੇ ਸਨ, ਉਸ ਅਸਥਾਨ ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਸੰਗਤ ਜੀ, ਗੁਰਦੁਆਰਾ ਸਾਹਿਬ ਜੀ ਦੇ ਕਰੋ ਦਰਸ਼ਨ ਤੇ ਵੀਡੀਓ ਸ਼ੇਅਰ ਕਰ ਦਿਓ ਜੋ ਹੋਰ ਸੰਗਤ ਦਰਸ਼ਨ ਦੀਦਾਰੇ ਕਰ ਸਕੇ ਅਤੇ।